ਮੈਂ ਜੀ D S P city two Sarabjit Singh Brar Bathinda ਵਿਖੇ ਤਾਇਨਾਤ ਹਾਂ ਜੀ। ਨਵੇਂ ਸਾਲ ਦੇ ਅ, ਸਾਰੇ ਫੰਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਵੀ ਇੱਕ ਮੀਡੀਆ ਰਾਹੀਂ, ਤੁਹਾਡੇ ਰਾਹੀਂ ਪਬਲਿਕ ਨੂੰ ਦੱਸਣਾ ਚਾਹੁੰਦੇ ਹਾਂ ਵੀ ਸ਼ਹਿਰ ਦੇ ਵਿੱਚ ਸਾਡੇ ਵੱਖ-ਵੱਖ ਜਗ੍ਹਾਵਾਂ ਤੇ, ਈਵਨ ਕਿ ਪੂਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀਆਂ ਕੀਤੀਆਂ ਗਈਆਂ ਹਨ। ਜਿੱਥੇ-ਜਿੱਥੇ ਨਵੇਂ ਸਾਲ ਦੇ ਕੋਈ ਪ੍ਰੋਗਰਾਮ ਹੁੰਦੇ ਨੇ, ਕੋਈ ਹੋਟਲਸ ਨੇ, ਹੋਰ ਹੈਗੇ ਨੇ, ਉਹਨਾਂ ਤੇ ਖਾਸ ਅਸੀਂ ਫੋਕਸ ਕੀਤਾ ਹੋਇਆ ਹੈ। ਸਾਡੇ ਅ, ਸ਼ਹਿਰ ਦੇ ਵਿੱਚ ਤੇ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਕੁਛ ਤਾਂ ਅਸੀਂ ਫਿਕਸ ਨਾਕਾਬੰਦੀਆਂ ਕੀਤੀਆਂ ਹੋਈਆਂ ਹਨ। ਉਸ ਤੋਂ ਇਲਾਵਾ ਸਾਡੀਆਂ ਮੋਬਾਈਲ ਨਾਕਾਬੰਦੀਆਂ, ਉਹ ਮੂਵਮੈਂਟ ਵਾਲੀਆਂ, ਉਹ ਵੱਖਰੀਆਂ ਹਨ, ਪੈਟਰੋਲਿੰਗ ਪਾਰਟੀਆਂ ਪੁਲਿਸ ਦੀਆਂ ਉਹ ਵੱਖਰੀਆਂ ਹਨ। ਇਹ ਸਾਰੇ ਦਾ ਮਕਸਦ ਇਹ ਹੈ ਵੀ ਜੋ ਵੀ ਆਪ- ਕੋਈ ਆਪਣਾ ਫੈਮਿਲੀ ਨਾਲ ਆ ਰਿਹਾ ਜਾਂ ਕੋਈ ਫਰੈਂਡਸ ਆ ਰਿਹਾ, ਹੋਰ ਆ ਰਿਹਾ, ਜੋ ਆਪਣਾ ਇੰਜੋਏ ਕਰਨਾ ਚਾਹੁੰਦੇ ਹਨ ਨਵੇਂ ਸਾਲ ਦੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਆਪਣਾ ਵਧੀਆ ਇੰਜੋਏ ਕਰਨ, ਤਾਂ ਜੋ ਕਿਸੇ ਸ਼ਰਾਰਤੀ ਅਨਸਰ ਵੱਲੋਂ ਜਾਂ ਕਿਸੇ ਇੱਦਾਂ ਇਸ ਤਰੀਕੇ ਦੀ ਕੋਈ ਗਲਤ ਹਰਕਤ ਨੂੰ ਅੰਜਾਮ ਨਾ ਦਿੱਤਾ ਜਾਵੇ। ਇਸ ਨਾਕਾਬੰਦੀ ਦੌਰਾਨ ਅਸੀਂ ਜਿਹੜਾ ਸਪੈਸ਼ਲ ਫੋਕਸ ਹੈ ਜੀ, ਉਹ ਅਸੀਂ ਡਰਿੰਕ ਐਂਡ ਡਰਾਈਵ ਤੇ ਅਸੀਂ ਕਰ ਰਹੇ ਹਾਂ ਜੀ। ਡਰਿੰਕ ਐਂਡ ਡਰਾਈਵ ਦੇ ਅਸੀਂ ਚਲਾਨਸ ਕਰਾਂਗੇ। ਸਾਡੀ ਇਹੀ ਸਾਰੀ ਪਬਲਿਕ ਨੂੰ ਅਪੀਲ ਹੈ ਕਿ ਅਗਰ ਕੋਈ ਇੱਦਾਂ ਦਾ ਤੁਸੀਂ ਆ ਰਹੇ ਹੋ ਕਿਸੇ ਪਾਰਟੀ ਵਗੈਰਾ ਤੇ, ਨਾਲ ਤੁਹਾਡੇ ਕੋਈ ਡਰਾਈਵਰ ਹੋਵੇ ਵੀ ਜੋ ਕਿ ਉਸ ਤੋਂ ਬਾਅਦ ਚੋਂ ਗੱਡੀ ਡਰਾਈਵ ਵਗੈਰਾ ਅ, ਕਰ ਲੇ ਜੀ। ਅਦਰਵਾਈਜ਼ ਸਾਡਾ ਡਰਿੰਕ ਐਂਡ ਡਰਾਈਵ ਨੂੰ ਲੈ ਕੇ, ਇਸ ਚੀਜ਼ ਨੂੰ ਲੈ ਕੇ ਪੂਰਾ ਫੋਕਸ ਰਹੂਗਾ। ਇਸ ਤੋਂ ਇਲਾਵਾ ਅਗਰ ਕਿਸੇ ਨੇ ਕੋਈ ਹੁੱਲੜਬਾਜ਼ੀ ਜਾਂ ਉਸ ਤਰੀਕੇ ਦੀ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਅ, ਬਠਿੰਡੇ ਜ਼ਿਲ੍ਹੇ ਦੀ ਹੀ ਫੋਰਸ ਲੱਗੀ ਹੋਈ ਹੈ, ਬਟ ਉਹਦੇ ਨਾਲ ਵੱਖਰੇ ਵੱਖਰੇ ਕੰਪੋਨੈਂਟਸ ਬਣਾਏ ਨੇ। ਇੱਕ ਕੰਪੋਨੈਂਟ ਹੈ ਜਿੱਦਾਂ ਕਿ ਫਿਕਸ ਨਾਕਾਬੰਦੀ ਨੇ, ਜੋ ਨਾਕਾ ਅਸੀਂ ਪੱਕਾ ਉੱਥੇ ਸਟੇਸ਼ਨ ਕਰ ਦੇਣਾ ਜੀ, ਜੋ ਇੰਪੋਰਟੈਂਟ ਪੁਆਇੰਟ ਨੇ, ਸ਼ਹਿਰ ਦੇ ਐਂਟਰੀ ਪੁਆਇੰਟ ਨੇ ਜਾਂ ਐਗਜ਼ਿਟ ਪੁਆਇੰਟ ਨੇ ਜਾਂ ਇੱਦਾਂ ਦੇ ਨੇ। ਉਸ ਤੋਂ ਇਲਾਵਾ ਅਸੀਂ ਮੋਬਾਈਲ ਨਾਕਾਬੰਦੀ ਰੱਖੀਆਂ। ਉਹਨਾਂ ਦਾ ਭਾਵ ਹੈ ਵੀ ਜਿਵੇਂ ਇ- ਇੱਕ ਜਗ੍ਹਾ ਜਿੱਥੋਂ ਅੱਧਾ ਘੰਟਾ ਕਿਤੇ ਨਾਕਾ ਲਾ ਲਿਆ, ਘੰਟਾ, ਜਿਸ ਦਾ ਇੱਕ ਸਰਪ੍ਰਾਈਜ਼ ਐਲੀਮੈਂਟ ਹੈਗਾ, ਇੱਕ ਉਹ ਨਾਕਾਬੰਦੀ ਦਾ ਸਰਪ੍ਰਾਈਜ਼। ਇਸ ਤੋਂ ਇਲਾਵਾ ਪੈਟਰੋਲਿੰਗ ਗਸ਼ਤਾਂ ਹੈਗੀਆਂ, ਜੋ ਜਿਹੜੇ ਭੀੜ ਭੜੱਕੇ ਵਾਲੀ ਏਰੀਏ ਨੇ, ਜਿੱਥੇ ਕੋਈ ਮਾਰਕੀਟ ਜ਼ਿਆਦਾ ਹੈ ਜਾਂ ਹੋਰ ਹੈਗਾ, ਉੱਥੇ ਵੀ ਫੋਰਸ ਦੀ ਮੂਵਮੈਂਟ ਚੱਲਦੀ ਰਹੂਗੀ, ਤਾਂ ਤਾਂ ਜੋ ਕਿਸੇ ਤਰੀਕੇ ਦੀ ਕੋਈ ਸ਼ਰਾਰਤੀ ਅਨਸਰ ਵੱਲੋਂ ਕਿਸੇ ਤਰੀਕੇ ਦੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾਵੇ।